ਜਿਹੜੇ ਬਹੁਤੇ ਕਈ ਵਾਰੀ ਜ਼ਿਆਦਾ ਪਰਸੈਂਟ 'ਚ ਆਉਂਦੀ, ਹੋ ਸਕਦਾ ਮੁੜ ਕੇ ਤੁਹਾਡੇ ਲਾਗੇ ਬਹਿਣ ਜੋਗਾ ਬੱਚਾ ਰਵੇ ਹੀ ਨਾ। ਜ਼ਰੂਰੀ ਥੋੜ੍ਹਾ। ਭਗਤ ਪੂਰਨ ਸਿੰਘ ਤਿੰਨ ਵਾਰ ਦਸਵੀਂ ਕਲਾਸ ਚੋਂ ਫੇਲ ਹੋਏ ਸੀ, ਇਨਸਾਨੀਅਤ ਵਿੱਚੋਂ ਪਹਿਲਾ ਨੰਬਰ ਹੈ ਭਗਤ ਪੂਰਨ ਸਿੰਘ ਜੀ ਦਾ। ਤਿੰਨ ਵਾਰ ਦਸਵੀਂ ਕਲਾਸ ਚੋਂ ਫੇਲ ਹੋਏ। ਜਦੋਂ ਕਿਤੇ ਪੰਜਾਬ ਜਾਂਦੇ ਹੋ ਨਾ, ਪਿੰਗਲਵਾੜੇ ਤੋਂ ਉਹਨਾਂ ਦਾ ਲਿਟਰੇਚਰ ਲੈ ਕੇ ਆਇਆ ਕਰੋ। ਤਿੰਨ ਵਾਰ। ਉਹਨਾਂ ਮਾਵਾਂ, ਉਹਨਾਂ ਬਜ਼ੁਰਗਾਂ, ਉਹਨਾਂ ਬੱਚਿਆਂ ਦੇ ਮੂੰਹ 'ਚ ਵੀ ਉਹਨਾਂ ਨੇ ਭੋਜਨ ਪਾਇਆ ਜਿਨ੍ਹਾਂ ਨਾਲ ਖੂਨ ਦਾ ਰਿਸ਼ਤਾ ਨਹੀਂ। ਤੇ ਕਈ ਫਸਟ ਡਿਵੀਜ਼ਨ ਤੇ ਆਉਣ ਵਾਲੇ ਮੁੜ ਕੇ ਮਾਂ ਕੋਲ ਵੀ ਨਹੀਂ ਬਹਿੰਦੇ, ਬਾਪ ਨਾਲ ਗੱਲ ਕਰਨ ਦੀ ਤਮੀਜ਼ ਹੀ ਨਹੀਂ ਹੁੰਦੀ ਉਹਨਾਂ ਨੂੰ, ਪਤਾ ਹੀ ਨਹੀਂ ਹੁੰਦਾ ਵੀ ਕਿਹਦੇ ਲਾਗੇ ਬਹਿਣਾ। ਫਿਰ ਉੱਥੇ ਜਾ ਕੇ ਬੰਦੇ ਨੂੰ ਪਛਤਾਵਾ ਆਉਂਦਾ। ਇਹ ਵੀ ਇੱਕ ਸਟੇਟਸ ਬਣ ਗਿਆ ਜੀ, ਵੱਡਿਆਂ ਸ਼ਹਿਰਾਂ ਵਿੱਚ ਤਾਂ ਸਟੇਟਸ ਹੀ ਬਣ ਗਿਆ ਅੱਜ ਦੇ ਸਮੇਂ 'ਚ। ਕਿੰਨੇ ਪਰਸੈਂਟ ਪੁੱਛਿਆ ਜਾਂਦਾ ਫੋਨ ਕਰਕੇ, ਤੁਹਾਡੇ ਕਿੰਨੇ ਪਰਸੈਂਟ ਆਏ ਬੱਚੇ ਦੇ ਨੰਬਰ। ਉਹ ਫਿਰ ਜਦੋਂ ਭੈਣਾਂ ਭੈਣਾਂ ਨੂੰ ਦੱਸਦੀਆਂ ਨੇ ਜਾਂ ਭਰਾ ਭਰਾ ਨੂੰ ਦੱਸਦੇ ਆ, ਉਹ ਕਈ ਵਾਰੀ ਫਿਰ ਪੁੱਛਿਆ ਜਾਂਦਾ ਸਾਡੇ ਤੇ ਇੰਨੇ ਪਰਸੈਂਟ ਆਏ, ਅੱਛਾ ਸਾਡੇ ਤੇ ਇੰਨੇ ਪਰਸੈਂਟ ਆਏ ਆ। ਤੇ ਕਈ ਫਿਰ ਬੱਚਿਆਂ ਨੂੰ ਮਿਹਣਾ ਮਾਰਨ ਲੱਗ ਪੈਂਦੇ, ਤੇ ਕਈਆਂ ਬੱਚਿਆਂ ਨੇ ਆਪਣੀ ਜੀਵਨ ਲੀਲਾ ਖਤਮ ਕਰ ਲਈ। ਉਹ ਸਦਮਾ ਨਹੀਂ ਸਹਾਰ ਸਕੇ ਵੀ ਅਸੀਂ ਸਾਡੇ ਨੰਬਰ ਘੱਟ ਆਏ ਆ ਤੇ ਸਾਡੇ ਮਾਂ-ਬਾਪ ਨੇ ਸਾਡੇ ਤੇ ਇੰਨਾ ਖਰਚਾ ਕੀਤਾ, ਇੰਨੀ ਮਿਹਨਤ ਕੀਤੀ। ਇਹ ਜ਼ਰੂਰੀ ਨਹੀਂ ਹੈਗਾ। ਐਜੂਕੇਸ਼ਨ ਉਹ ਜਿਹੜੀ ਤੁਹਾਡੀ ਜ਼ਿੰਦਗੀ ਜਿਊਣ ਦੇ ਕੰਮ ਆਵੇ। ਫਿਰ ਫਿਰ ਚੇਤਾ ਰੱਖਿਓ, ਮੈਂ ਕਹਿੰਦਾ ਪੜ੍ਹਨਾ ਚਾਹੀਦਾ। ਅੱਜ ਦੇ ਸਮੇਂ 'ਚ ਅਸੀਂ ਸਮੇਂ ਦੇ ਹਾਣੀ ਤਾਂ ਹੀ ਬਣ ਸਕਦੇ ਜੇ ਸਾਡੇ ਬੱਚੇ ਪੜ੍ਹਨ ਲਿਖਣ। ਪਰ ਜੇ ਮੰਨ ਲਓ ਤੁਹਾਡੇ ਬੱਚੇ ਦੇ ਪਰਸੈਂਟੇਜ ਆਮ ਲੋਕਾਂ ਵਰਗੇ ਨਹੀਂ ਹੈਗੇ, ਜ਼ਰੂਰੀ ਥੋੜ੍ਹਾ ਹੋਦਾ ਤੁਹਾਡੇ ਬੱਚੇ 'ਚ ਹੋਰ ਗੁਣ ਬੜੇ ਹੋਣ। ਮੈਂ ਤਾਂ ਕਈ ਵਾਰੀ ਸਟੇਜਾਂ 'ਤੇ ਕਹਿੰਦਾ ਹੁੰਦਾ, ਹਰ ਇੱਕ ਇਨਸਾਨ ਦੂਜੇ ਨਾਲੋਂ ਅਲੱਗ ਹੈ। ਫਿੰਗਰਪ੍ਰਿੰਟ ਕਿਉਂ ਹੁੰਦੇ ਭਲਾ ਨੇ? ਤੁਹਾਡੇ ਇੰਨੇ ਅੰਗੂਠੇ ਵਿੱਚ ਹੀ ਪੂਰੀ ਦੁਨੀਆ ਨਾਲੋਂ ਤੁਹਾਡਾ ਅੰਗੂਠਾ ਵੱਖਰਾ ਵਾ। ਜੇ ਅੰਗੂਠਿਆਂ ਵਰਗੇ ਅੰਗੂਠੇ ਹੁੰਦੇ ਫਿਰ ਫਿੰਗਰਪ੍ਰਿੰਟ ਦੀ ਤਾਂ ਲੋੜ ਹੀ ਨਹੀਂ ਸੀ ਹੈਗੀ। ਤੁਹਾਡੀ ਅੱਖ ਵਰਗੀ ਰੱਬ ਨੇ ਦੂਜੀ ਅੱਖ ਹੀ ਨਹੀਂ ਬਣਾਈ। ਚਲੋ ਅੱਖ ਤੇ ਬਹੁਤ ਮੋਟੀ ਹੈ, ਸਾਡੀ ਬਾਡੀ ਤੇ ਉੱਗਿਆ ਹੋਇਆ ਇੱਕ ਵਾਲ ਇਹਦੇ ਵਰਗਾ ਦੂਜਾ ਵਾਲ ਹੀ ਹੈ ਨਹੀਂ। ਜੇ ਪਰਮੇਸ਼ਰ ਨੇ ਇੱਕ ਵਰਗੀ ਚੀਜ਼ ਦੂਜੀ ਬਣਾਈ ਨਹੀਂ, ਜੇ ਬੱਚਾ ਹੀ ਕਹਿ ਦੇਵੇ ਕਿ ਹੱਥ ਵਰਗਾ ਹੱਥ ਨਹੀਂ ਹੈਗਾ, ਉਂਗਲ ਵਰਗੀ ਉਂਗਲ ਹੈ ਨਹੀਂ, ਤੁਸੀਂ ਮੇਰੀ ਮਾਸੀ ਦੇ ਮੁੰਡੇ ਨਾਲ ਕੰਪੈਰੀਜ਼ਨ ਕਿਉਂ ਕਰਦੇ ਹੋ? ਮੇਰੀ ਭੂਆ ਦੇ ਮੁੰਡੇ ਨਾਲ ਮੇਰੀ ਤੁਲਨਾ ਕਿਉਂ ਕੀਤੀ ਤੁਸੀਂ? ਪਰ ਸਾਡੇ ਕੋਲ ਇਹਨਾਂ ਗੱਲਾਂ ਦਾ ਜਵਾਬ ਨਹੀਂ ਹੁੰਦਾ। ਅਸੀਂ ਤਾਂ ਵੱਡੀ ਗੱਲ ਹੈ ਦਬਕਾ ਮਾਰ ਕੇ ਬੱਚੇ ਨੂੰ ਚੁੱਪ ਕਰਾ ਦਿੰਦੇ, ਮੈਂ ਵੱਡਾ ਕਿ ਤੂੰ ਵੱਡਾ, ਇਹ ਤੇ ਆਖਰੀ ਹਥਿਆਰ ਸਾਡੇ ਕੋਲ, ਉਦੋਂ ਚੁੱਪ ਕਰਾ ਦਿੰਦੇ। ਬੱਚਾ ਫਿਰ ਕਹਿ ਦਿੰਦਾ, ਕਹਿੰਦਾ ਵੀ ਵੱਡੇ ਤੁਸੀਂ ਜੇ, ਪਰ ਉਹਨੇ ਲੈਣਾ ਹੁੰਦਾ ਨਾ ਘਰ ਘੁਰ ਸਾਡੇ ਕੋਲੋਂ, ਇਸ ਕਰਕੇ ਚੁੱਪ ਕਰਕੇ ਬੋਲਦਾ ਨਹੀਂ ਹੈਗਾ। ਪਰ ਅੰਦਰ ਤੇ ਆਂਦਾ ਨਾ ਵੀ ਹੈਗੇ ਵੱਡੇ, ਪਰ ਤੁਹਾਨੂੰ ਸਮਝ ਸਮਝ ਕੱਖ ਨਹੀਂ ਹੈਗੀ। ਐਜੂਕੇਸ਼ਨ ਉਹ ਆ ਜਿਹੜੀ ਸਾਡੇ ਸਾਨੂੰ ਸਮੇਂ ਦੇ ਹਾਣੀ ਬਣਾ ਸਕੇ, ਜਿਹੜੀ ਸਾਨੂੰ ਜੋੜ ਘਟਾਓ ਕਰਨਾ ਸਿਖਾ ਸਕੇ, ਜਿਹੜੀ ਸਾਨੂੰ ਜ਼ਿੰਦਗੀ ਵਿੱਚ ਸਚਿਆਰਾ ਬਣਾ ਸਕੇ। ਕਈ ਬੱਚੇ ਆਪਾਂ ਵੇਖੇ ਮਾਂ ਬਾਪ ਦੇ ਸਾਈਂ ਜਿੰਦੇ ਆ ਪੜ੍ਹਾਈ ਵਿੱਚ। ਮੈਂ ਹੁਣ ਬੇਨਤੀ ਕਰਦਾ ਨਾ, ਜਿਹੜੀਆਂ ਗਲਤੀਆਂ ਵੱਡਿਆਂ ਦੇਸ਼ਾਂ ਵਿੱਚ ਪਹਿਲਾਂ ਬੰਦੇ ਕਰ ਚੁੱਕੇ, ਉਹ ਗਲਤੀਆਂ ਆਪਾਂ ਨਾ ਕਰੀਏ। ਵੱਡੇ ਵੱਡੇ ਦੇਸ਼ਾਂ 'ਚ ਬੰਦਿਆਂ ਨੇ ਗਲਤੀਆਂ ਕੀਤੀਆਂ, ਪਤਾ ਕਿਹੜੀਆਂ? ਉਹਦੇ 'ਚ ਅਸੀਂ ਇੰਨੇ ਕੰਮਾਂ 'ਚ ਬਿਜੀ ਹੋ ਗਏ, ਬੱਚਿਆਂ ਨੂੰ ਟਾਈਮ ਨਹੀਂ ਦਿੱਤਾ। ਅੱਜ ਘਰ ਸਾਡੇ ਕੋਲ ਪੰਜ ਪੰਜ ਆ, ਪਰ ਜਿਨ੍ਹਾਂ ਵਾਸਤੇ ਬਣਾਏ ਉਹ ਸਾਡੇ ਕੋਲ ਬਹਿਣ ਜੋਗੇ ਨਹੀਂ ਹੈਗੇ।
ਜਿਹੜੀ ਨਵੀਂ ਪੀੜ੍ਹੀ ਆਈ ਆ ਨਾ, ਜੇ ਇਹ ਇੱਥੋਂ ਸ਼ੁਰੂਆਤ ਕਰ ਲਈਏ ਕਿ ਆਪਣੇ ਬੱਚੇ ਨਾਲ, ਜਿਹੜਾ ਧੀ ਆਪਣੀ ਮਾਂ ਦੇ ਨਾਲ, ਮਾਂ ਆਪਣੀ ਧੀ ਨਾਲ, ਪਿਓ ਪੁੱਤਰ, ਇੱਦਾਂ ਆਪਸ ਵਿੱਚ ਡਿਸਕਸ ਕਰੋ, ਵਿਚਾਰਾਂ ਕਰੋ, ਭਾਵੇਂ ਦਸ ਪੰਦਰਾਂ ਮਿੰਟ ਹੀ। ਨਹੀਂ ਵੀ ਤੁਹਾਡੇ ਕੋਲ ਤੁਹਾਡਾ ਬੱਚਾ ਹੈਗਾ, ਫੋਨ 'ਤੇ ਹੈਗਾ ਨਾ ਅੱਜ ਕੱਲ੍ਹ, ਮੋਬਾਇਲ 'ਤੇ ਇੱਕ ਦਿਨ ਬਾਅਦ ਦੂਜੇ ਦਿਨ ਬਾਅਦ ਗੱਲਾਂ ਤਾਂ ਹੋ ਸਕਦੀਆਂ ਨੇ ਨਾ। ਹੁਣ ਮੈਂ ਐਸੇ ਐਸੇ ਪਰਿਵਾਰ ਵੇਖੇ ਜਿਹੜੇ ਫੋਨ 'ਤੇ ਵੀ ਆਪਣੇ ਪਰਿਵਾਰ ਦੇ ਬੱਚਿਆਂ ਨਾਲ ਗੱਲਾਂ ਬਾਤਾਂ ਕਰਦੇ ਰਹਿੰਦੇ ਆ, ਤੇ ਕਈ ਕੋਲ ਬਹਿ ਕੇ ਵੀ ਕਈ ਕਈ ਦਿਨ ਹੋ ਜਾਂਦੇ ਗੱਲ ਹੀ ਨਹੀਂ ਹੁੰਦੀ ਸਾਡੀ ਆਪਸ ਵਿੱਚ, ਕੰਮਾਂ 'ਚ ਹੀ ਬਿਜੀ ਹੋ ਗਏ, ਬਸ ਪਦਾਰਥ ਹੀ ਸਿਰ 'ਤੇ ਚੱਕ ਲਏ। ਮਟੀਰੀਅਲ ਜਿਹੜਾ ਨਾ, ਮਟੀਰੀਅਲ ਆ ਆ ਜਿਹੜੀ ਆ ਆ ਜਿਹੜੇ ਇੰਨੇ ਦਰਖਤ ਵਾ, ਕੁਦਰਤ, ਇਹ ਲੋਕ ਨੇਚਰ ਨੂੰ ਕਿਉਂ ਪਿਆਰ ਕਰਦੇ ਆ? ਕਿਉਂਕਿ ਜਿਹੜੀ ਕੁਦਰਤੀ ਚੀਜ਼ ਹੈ ਨਾ, ਤੁਹਾਨੂੰ ਤੁਹਾਡੇ ਬ੍ਰੇਨ ਨੂੰ ਸਕੂਨ ਦਿੰਦੀ ਆ। ਮਨੁੱਖ ਦਾ ਬਣਾਇਆ ਹੋਇਆ ਮਟੀਰੀਅਲ ਤੁਹਾਡੇ ਅੰਦਰ ਬੇਚੈਨੀ ਪੈਦਾ ਕਰਦਾ। ਹਾਂ, ਦਰਖਤ, ਹਰਿਆਲੀ, ਇਹ ਤੁਹਾਡੇ ਅੰਦਰ ਇੱਕ ਟਿਕਾਅ ਪੈਦਾ ਕਰਦੀ ਨਾ। ਕਿਉਂ ਲੋਕ ਇਹ ਭੱਜਦੇ ਆ ਹਰਿਆਂ ਥਾਵਾਂ ਵਾਲੇ ਬੰਨੇ, ਹਰਿਆਵਲ ਵਾਲੇ ਬੰਨੇ? ਅਸੀਂ ਕੁਦਰਤ ਨਾਲੋਂ ਟੁੱਟ ਗਏ, ਅਸੀਂ ਨੇਚਰ ਨਾਲੋਂ ਟੁੱਟ ਗਏ, ਅਸੀਂ ਸਭ ਕੁਝ, ਹਰ ਇੱਕ ਚੀਜ਼ ਦੀ ਕੋਈ ਸੀਮਾ ਵਾ। ਆ ਮੋਬਾਇਲ ਹੀ ਆ, ਮੰਨ ਲਓ ਪ੍ਰਸ਼ਾਦਾ ਛਕਣ ਲੱਗਿਆ, ਇਹਨੂੰ ਆਪਣੀ ਬਾਡੀ ਤੋਂ ਪਰਾਂ ਕਰ ਦੇ, ਜਦੋਂ ਤੱਕ ਪ੍ਰਸ਼ਾਦਾ ਛਕਣਾ ਇਹਦੇ ਨਾਲ ਕੋਈ ਲਿੰਕ ਨਹੀਂ ਰੱਖਣਾ, ਕੋਈ ਆਫਤ ਨਹੀਂ ਆਉਣ ਲੱਗੀ। ਜਦੋਂ ਨਹੀਂ ਸੀ ਹੈਗਾ ਉਦੋਂ ਵੀ ਬੰਦਾ ਰੋਟੀ ਖਾ ਰਿਹਾ ਸੀ, ਉਦੋਂ ਵੀ ਰੋਟੀ ਖਾ ਰਿਹਾ ਸੀ ਬੰਦਾ। ਅੱਜ ਬੰਦੇ ਕੋਲ ਪ੍ਰਸ਼ਾਦਾ ਛਕਣ ਦਾ ਵੀ ਟਾਈਮ ਹੈ ਨਹੀਂ, ਗੁਰੂ ਦੇ ਕੋਲ ਬਹਿਣ ਦਾ ਵਕਤ ਹੈ ਨਹੀਂ, ਤੇ ਫਿਰ ਬੰਦਾ ਪਤਾ ਕਹਿੰਦਾ, ਕਹਿੰਦਾ ਕਈ ਪ੍ਰਕਾਰ ਦੀਆਂ ਅੰਦਰ ਮੇਰੇ ਪ੍ਰੋਬਲਮਾਂ ਆ ਗਈਆਂ। ਸਾਰੀਆਂ ਪ੍ਰੋਬਲਮਾਂ ਖੁਰਾਕ ਦੇ ਨਾਲ ਨਹੀਂ ਆਉਂਦੀਆਂ, ਸੋਚਣ ਨਾਲ ਵੀ ਆਉਂਦੀਆਂ ਨੇ। ਜਦੋਂ ਅਸੀਂ ਸੋਚਦੇ ਮਾੜਾ, ਸੰਗਤ ਮੇਰੇ ਮਾਧੋ ਜੀ ਸਤ ਸੰਗਤ ਮਿਲਿਆ ਸੋ। ਜਦੋਂ ਅਸੀਂ ਕਿਸੇ ਬੰਦੇ ਦੇ ਸੰਸਕਾਰ 'ਤੇ ਜਾਂਦੇ ਹਾਂ ਨਾ, ਫਿਊਨਰਲ ਹਾਲ 'ਚ ਜਾਂਦੇ ਹਾਂ, ਉਦੋਂ ਅਸੀਂ ਇੱਕ ਸ਼ਬਦ ਅਕਸਰ ਹੀ ਬੋਲਦੇ ਹਾਂ, ਵੇਖ ਲਓ ਦੌੜ ਬੰਦੇ ਦੀ ਇੰਨੀ ਕੀ ਆ, ਇਹ ਸ਼ਬਦ ਸਾਰੇ ਬੋਲਦੇ ਆ। ਕੱਲ੍ਹ ਵੇਖ ਲਓ, ਆਹ ਹਫ਼ਤਾ ਪਹਿਲਾਂ ਐਡੀਆਂ ਐਡੀਆਂ ਪਲਾਨਿੰਗਾਂ ਕਰਦਾ ਸੀ ਬੰਦਾ, ਤੇ ਆਹ ਵੇਖ ਲਓ ਅੱਜ ਆਪਾਂ ਇਹਦਾ ਸੰਸਕਾਰ ਵੀ ਕਰ ਦਿੱਤਾ ਜੀ। ਅੱਛਾ, ਕਹਿਣ ਵਾਲਾ ਬੰਦਾ ਫਿਰ ਉੱਥੇ ਹੀ ਆ ਗਿਆ ਜਿੱਥੇ ਜਿੱਥੋਂ ਤੁਰਿਆ ਸੀ। ਚੇਤਾ ਭੁਲਾ ਲੱਗਾ ਵੀ ਮੈਂ ਵੀ ਤੇ ਇੱਥੇ ਹੀ ਆਉਣਾ, ਮੈਂ ਕਿੱਡਾ ਕਿੱਡਾ ਪਸਾਰਾ ਖਿਲਾਰ ਕੇ ਬੈਠਾ ਹੋਇਆ, ਮੇਰੇ ਕੋਲ ਸਮਾਂ ਹੀ ਹੈ ਨਹੀਂ ਗੁਰੂ ਦੇ ਕੋਲ ਬਹਿਣ ਦਾ। ਜਿੰਨੀ ਚੱਲਣ ਜਾਣਿਆ ਸੇ ਕਿਉ ਕਰੇ। ਇਹਦਾ ਮਤਲਬ ਇਹ ਨਹੀਂ ਮਟੀਰੀਅਲ ਨਹੀਂ ਚਾਹੀਦਾ, ਪਦਾਰਥ ਚਾਹੀਦੇ, ਪਰ ਇੰਨੇ ਖਚਤ ਨਾ ਨਾ ਹੋਈਏ ਵੀ ਸਾਡੇ ਕੋਲ ਆਪਣੀ ਮਾਂ ਕੋਲ, ਆਪਣੇ ਬੱਚਿਆਂ ਕੋਲ, ਆਪਣੇ ਪਰਿਵਾਰ ਕੋਲ ਬਹਿਣ ਦਾ ਟਾਈਮ ਹੀ ਨਾ ਹੋਵੇ, ਜਾਂ ਪਦਾਰਥਾਂ ਦੇ ਪਿੱਛੇ ਲਾ ਕੇ ਆਪਣੇ ਜਨਮ ਦੇਣ ਵਾਲੀ ਮਾਂ ਤੇ ਆਪਣੇ ਭੈਣਾਂ ਭਰਾਵਾਂ ਨਾਲ ਦੂਰੀ ਬਣਾ ਕੇ ਬਹਿ ਜਾਈਏ। ਕਈ ਵਾਰੀ ਪਦਾਰਥ ਬੰਦੇ ਦੇ ਕੋਲ ਆਉਂਦੇ ਤੇ ਸਭ ਤੋਂ ਪਹਿਲਾਂ ਲਿੰਕ ਹੀ ਰਿਸ਼ਤੇਦਾਰਾਂ ਨਾਲੋਂ ਤੋੜਦਾ, ਮੈਨੂੰ ਤੁਹਾਡੀ ਕੀ ਲੋੜ ਹੈ, ਮੇਰੇ ਕੋਲ ਤਾਂ ਹੁਣ ਚਾਰ ਪਦਾਰਥ ਆ ਗਏ। ਪਰ ਜਿੱਥੇ ਤੁਹਾਡੇ ਕਿਸੇ ਦੋਸਤ ਮਿੱਤਰ ਨੇ ਕੰਮ ਆਉਣਾ ਨਾ, ਉੱਥੇ ਪਦਾਰਥਾਂ ਨੇ ਕੰਮ ਨਹੀਂ ਆਉਣਾ, ਨਹੀਂ ਖਲੋਣਾ ਉਹਨਾਂ ਨੇ। ਤਾਂ ਸਾਨੂੰ ਆਪਣੀ ਜ਼ਿੰਦਗੀ 'ਚ, ਕਿਉਂਕਿ ਅਸੀਂ ਕਈ ਵਾਰੀ ਸਕੂਲਾਂ ਕਾਲਜਾਂ ਜਾਂਦੇ ਹਾਂ ਤੇ ਉੱਥੇ ਸਾਨੂੰ ਸਟਾਫ ਦੱਸਦਾ, ਪ੍ਰਿੰਸੀਪਲ ਦੱਸਦੇ ਵੀ ਅੱਜ ਕੱਲ੍ਹ ਜਿਹੜੀ ਅੱਜ ਕੱਲ੍ਹ ਸੋਚ ਜਿਹੜੀ ਬੱਚਿਆਂ ਵਿੱਚ ਪਾਈ ਜਾ ਰਹੀ ਹੈ, ਇੱਥੋਂ ਦਾ ਮੈਂ ਪਹਿਲਾਂ ਕਹਿਤਾ, ਮੈਨੂੰ ਪਤਾ ਨਹੀਂ ਇਹਦੇ ਬਾਰੇ, ਤੁਸੀਂ ਜ਼ਿਆਦਾ ਜੋੜ ਘਟਾਓ ਕਰ ਸਕਦੇ ਹੋ। ਖਾਸ ਕਰਕੇ ਪੰਜਾਬ ਵਿੱਚ ਜਦੋਂ ਬੱਚੇ ਸਕੂਲਾਂ ਕਾਲਜਾਂ ਵਿੱਚ ਜਾਂਦੇ ਆ, ਪ੍ਰਿੰਸੀਪਲ ਖੁਦ ਦੱਸਦੇ, ਜਦੋਂ ਸੈਮੀਨਾਰ ਲਾਉਣ ਵਾਸਤੇ ਕਿਤੇ ਸਾਨੂੰ ਜਾਣ ਦਾ ਮੌਕਾ ਮਿਲਦਾ ਨਾ, ਉਹ ਕਹਿੰਦੇ ਜੀ ਬੱਚੇ ਮਾਂ-ਬਾਪ ਦੀ ਸੋਚ ਵਿੱਚ ਇੱਕ ਫਰਕ ਹੈ।
ਮਾਂ ਬਾਪ ਬੱਚੇ ਦੇ ਕੋਲ ਬਹਿੰਦੇ, ਕਹਿੰਦੇ ਪੁੱਤਰ ਵੱਡਾ ਹੋ, ਪੜ੍ਹ ਲਿਖ, ਵੱਡੀ ਕੋਠੀ ਬਣਾ, ਵੱਡਾ ਘਰ ਹੋਵੇ ਤੇਰੇ ਕੋਲ, ਵੱਡਾ ਤੇਰੇ ਕੋਲ ਬਿਜ਼ਨਸ ਵਪਾਰ ਹੋਵੇ। ਚੰਗਾ ਇਨਸਾਨ ਬਣਨ ਦੀ ਸਿੱਖਿਆ ਕੋਈ ਟਾਵਾਂ ਮਾਂ ਬਾਪ ਬੱਚੇ ਨੂੰ ਦੇ ਰਿਹਾ। ਹੁਣ ਬੱਚੇ ਦੇ ਦਿਮਾਗ 'ਚ ਗੱਲ ਬਹਿ ਗਈ ਵੀ ਵੱਡਾ ਘਰ, ਵੱਡੀ ਕੋਠੀ, ਜ਼ਮੀਨਾਂ ਜਾਇਦਾਦਾਂ। ਇਹ ਦੱਸਿਆ ਨਹੀਂ ਕਿ ਬਣਾਉਣਾ ਕਿੱਦਾਂ, ਵੀ ਸਹੀ ਕਿਰਤ ਕਰਕੇ ਬਣਾਉਣਾ ਕਿ ਗਲਤ ਕਿਰਤ ਕਰਕੇ, ਇਹ ਦੱਸਿਆ ਹੀ ਨਾ। ਇਹ ਦੱਸਣਾ ਸੀ ਪੁੱਤਰ ਕਮਾਈ ਨੇਕ ਕਰੀ, ਰਾਹ ਗਲਤ ਨਾ ਚੁਣੀ, ਕਿਸੇ ਦਾ ਘਰ ਤਬਾਹ ਨਾ ਕਰੀ, ਜਿੱਥੇ ਨੌਕਰੀ ਕਰੀ ਪੁੱਤ ਇਮਾਨਦਾਰੀ ਵਿਖਾਈ। ਚਾਰ ਛਿੱਲੜ ਘੱਟ ਆਉਣਗੇ ਪਰ ਜਿੰਨੇ ਆਉਣਗੇ ਅੰਦਰ ਨੂੰ ਸਕੂਨ ਦੇਣਗੇ ਤੇਰੇ ਜੀ। ਇੱਕ ਵਾਰ ਸ਼ਬਦ ਕਹਿ ਕੇ ਤਾਂ ਵੇਖੋ ਆਪਣੇ ਬੱਚਿਆਂ ਨਾਲ, ਬੱਚੇ ਦਾ ਭੋਲੇ ਉਹਨਾਂ ਦੇ ਉੱਤੇ ਅਮਲ ਕਰਨਗੇ। ਪਰ ਅਸੀਂ ਚੌਵੀ ਘੰਟੇ ਨੈਰੇਟਿਵ ਹੀ ਐਸਾ ਸਿਰਜਿਆ। ਸੰਗਤ ਸਾਨੂੰ ਚੰਗੀ ਕਰ ਲਈ ਮਹਾਰਾਜ ਨੇ ਕਿਉਂ ਕਿਹਾ ਸੀ ਭਲਾ? ਇਸੇ ਕਰਕੇ, ਇਸੇ ਕਰਕੇ। ਤਾਂ ਫਿਰ ਮੈਂ ਦੁਬਾਰਾ ਬੇਨਤੀ ਕਰਨੀ ਚਾਹੁੰਦਾ ਵੀ ਪਹਿਲੋਂ ਦੇਹ ਜੜ ਅੰਦਰ ਜੰਮੇ ਤਾਂ ਉੱਪਰ ਹੋਵੇ ਛਾਂ। ਦਰਖਤ ਉਸੇ ਦਰਖਤ ਦੀ ਲੱਕੜ ਕੰਮ ਆਉਂਦੀ ਹੈ ਤੇ ਉਸੇ ਦਰਖਤ ਦੀ ਲੋਕ ਛਾਵੇਂ ਬਹਿੰਦੇ ਆ ਜਿਹੜੇ ਦਰਖਤ ਦੀਆਂ ਜੜ੍ਹਾਂ ਧਰਤੀ ਨਾਲ ਜੁੜੀਆਂ ਹੁੰਦੀਆਂ ਨੇ। ਉਹ ਐਜੂਕੇਸ਼ਨ ਸਮਾਜ ਦਾ ਭਲਾ ਕਰਦੀ ਹੈ ਜਿਹੜੀ ਐਜੂਕੇਸ਼ਨ ਦੀਆਂ ਜੜ੍ਹਾਂ ਜ਼ਮੀਨ ਨਾਲ ਜੁੜੀਆਂ ਹੁੰਦੀਆਂ ਨੇ, ਧਰਤੀ ਨਾਲ ਜੁੜੀਆਂ ਹੁੰਦੀਆਂ ਨੇ। ਸਰਦਾਰ ਸੁਖਪਾਲ ਸਿੰਘ ਕਰਨਲ ਹੁੰਦੇ ਸੀ, ਮੈਨੂੰ ਅੱਜ ਵੀ ਯਾਦ ਹੈ, ਮੈਂ ਹੁੰਦੇ ਸ਼ਬਦ ਤਾਂ ਵਰਤੇ ਸੀ, ਬਾਅਦ ਵਿੱਚ ਉਹਨਾਂ ਨੇ ਰਿਟਾਇਰਮੈਂਟ ਲੈ ਲਈ। ਅਸੀਂ ਸਿਲੀਗੁੜੀ ਕੈਂਪ ਲਾਉਣ ਗਏ ਅੱਜ ਤੋਂ ਕਈ ਸਾਲ ਪਹਿਲਾਂ, ਤੇ ਅਸੀਂ ਜਦੋਂ ਬੱਚਿਆਂ ਦਾ ਕੈਂਪ ਲਾਇਆ ਉੱਥੇ ਸਿੱਖ ਫੋਰਮ ਕਲਕੱਤੇ ਵਾਲੇ ਹਰ ਸਾਲ ਕੈਂਪ ਲਾਉਂਦੇ ਆ ਵੱਖ-ਵੱਖ ਥਾਵਾਂ ਤੇ, ਭਾਰਤ ਦੇ ਵੱਖ-ਵੱਖ ਇਲਾਕਿਆਂ 'ਚ। ਤੋਂ ਆਪਣੀ ਸਰਕਾਰੀ ਗੱਡੀ 'ਚ ਆਉਂਦੇ ਹੁੰਦੇ ਸੀ ਤੇ ਆਣ ਕੇ ਉਹਨਾਂ ਨੇ ਪਿੱਛੇ ਬੱਚਿਆਂ ਦੀ ਕਲਾਸ ਵਿੱਚ ਆਣ ਕੇ ਉਹਨਾਂ ਨੇ ਬਹਿ ਜਾਣਾ ਇੱਦਾਂ। ਤੇ ਇੱਕ ਦਿਨ ਦੋ ਦਿਨ ਵਹਿੰਦੇ ਰਹੇ ਉਹਨਾਂ ਨੂੰ ਸਾਰੇ ਕੈਂਪ ਲਾਉਣ ਵਾਲੇ ਵੀਰ। ਇੱਕ ਦਿਨ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਅਫਸਰ ਜੇ, ਤੁਸੀਂ ਆਣ ਕੇ ਬੱਚੇ ਦੀ, ਕਹਿੰਦੇ ਮੈਂ ਇੱਥੇ ਅਫਸਰ ਕਰਕੇ ਨਹੀਂ ਆਉਂਦਾ, ਮੈਂ ਇੱਕ ਸਟੂਡੈਂਟ ਬਣ ਕੇ ਕੈਂਪ ਵਿੱਚ ਕੁਝ ਸਿੱਖਣ ਆਉਂਦਾ। ਤੇ ਉਹਨਾਂ ਨੂੰ ਕਹਿੰਦੇ ਅੱਜ ਤੁਸੀਂ ਵੀ ਆਪਣੀ ਜ਼ਿੰਦਗੀ ਦਾ ਕੋਈ ਤਜਰਬਾ ਬੱਚਿਆਂ ਨਾਲ ਸ਼ੇਅਰ ਕਰੋ। ਤੇ ਮੈਨੂੰ ਅੱਜ ਵੀ ਯਾਦ ਹੈ ਉਹਨਾਂ ਨੇ ਸਿਲੀਗੁੜੀ ਕੈਂਪ ਲਾਉਂਦਿਆਂ ਬੱਚਿਆਂ ਵਿੱਚ ਇੱਕ ਵਿਚਾਰ ਦਿੱਤੀ, ਗੱਲ ਸੁਣਾਈ ਉਹਨਾਂ ਨੇ। ਕਹਿੰਦੇ ਫੌਜ ਦੇ ਕਿਸੇ ਕੰਮ ਕਰਕੇ ਮੈਨੂੰ ਬੰਬੇ ਜਾਣਾ ਪਿਆ ਤੇ ਉੱਥੇ ਇੱਕ ਬੱਚਾ ਵੇਖਿਆ ਮੈਂ, ਜਿਸ ਅਹੁਦੇ ਤੇ ਉਹ ਬੈਠਾ ਸੀ, ਜਿਹੜੀ ਸਾਨੂੰ ਫੌਜ ਕਰਕੇ ਕੋਈ ਕਿਸੇ ਕੰਮ ਦੀ ਲੋੜ ਸੀ। ਕਹਿੰਦਾ ਜਿਸ ਅਹੁਦੇ ਤੇ ਉਹ ਬੈਠਾ ਸੀ, ਮੈਂ ਉਸ ਬੱਚੇ ਦੇ ਨਾਲ ਮੈਨੂੰ ਦੋ ਤਿੰਨ ਦਿਨ ਕੰਮ ਵਿਆ, ਮੈਂ ਉਹਦੀ ਲਿਆਕਤ ਵੇਖੀ, ਉਹਦੇ ਉੱਠਣ ਦਾ, ਉਹਦੇ ਬਹਿਣ ਦਾ ਸਟਾਈਲ ਵੇਖਿਆ, ਉਹਦੇ ਸੰਸਕਾਰ ਵੇਖੇ ਤੇ ਮੇਰੇ ਕੋਲ ਰਿਹਾ ਨਹੀਂ ਗਿਆ। ਮੈਂ ਕਿਹਾ ਵੀ ਮੈਂ ਬੜੇ ਅਫਸਰ ਦੇ ਨਾਲ ਸਾਡਾ ਵਾਹ ਪਿਆ, ਪਰ ਸੋਹਣੀ ਦਸਤਾਰ ਤੇਰੀ, ਸੋਹਣਾ ਤੇਰਾ ਰੂਪ ਰੰਗ ਸਭ ਕੁਝ, ਇਹ ਬਹਿਣ, ਇਹ ਸਭ ਕੁਝ ਸੰਸਕਾਰ ਕਿੱਥੋਂ ਸਿੱਖੇ? ਧਿਆਨ ਨਾਲ ਸੁਣਿਓ। ਸਰਦਾਰ ਸੁਖਪਾਲ ਸਿੰਘ ਜੀ ਕਹਿੰਦੇ ਵੀ ਉਹ ਬੱਚਾ ਕਹਿੰਦਾ ਜੀ ਇਹ ਸਭ ਗੱਲਾਂ ਮੈਂ ਆਪਣੀ ਮਾਂ ਕੋਲੋਂ ਸਿੱਖੀਆਂ ਨੇ, ਇਹ ਗੁਣ ਮੇਰੀ ਮੈਨੂੰ ਮਾਂ ਨੇ ਸਿਖਾਏ ਨੇ। ਤੇ ਕਹਿੰਦੇ ਮੈਂ ਅੱਗੇ ਸ਼ਬਦ ਪੁੱਛਿਆ ਵੀ ਤੁਸੀਂ ਪਿਤਾ ਦਾ ਨਾਂ ਕਿਉਂ ਨਹੀਂ ਲਿਆ? ਕਹਿੰਦੇ ਜੀ ਮੈਂ ਦੋ ਕੁ ਤਿੰਨ ਸਾਲ ਦਾ ਸੀ, ਮੇਰਾ ਪਿਤਾ ਚੜ੍ਹਾਈ ਕਰ ਗਿਆ ਸੀ, ਮੈਂ ਤਾਂ ਪਿਤਾ ਦਾ ਨਾਂ ਨਹੀਂ ਲਿਆ ਕਿ ਮੈਨੂੰ ਮੇਰੀ ਮਾਂ ਚੋਂ ਹੀ ਸਭ ਕੁਝ ਮਿਲਿਆ, ਮੇਰੀ ਮਾਂ ਨੇ ਮੇਰੇ ਪਿਤਾ ਦਾ ਰੋਲ ਅਦਾ ਕੀਤਾ। ਤੇ ਕਹਿੰਦੇ ਫਿਰ ਸਾਰਾ ਕੁਝ ਇਹ ਕਿੱਦਾਂ ਸਿੱਖਿਆ? ਤੇ ਕਹਿੰਦੇ ਉਸ ਬੱਚੇ ਨੇ ਗੱਲ ਕੀਤੀ ਵੀ ਜਦੋਂ ਮੇਰੀ ਮਾਂ ਮੈਨੂੰ ਤਿਆਰ ਕਰਦੀ ਹੁੰਦੀ ਸੀ ਨਾ ਸਕੂਲੇ ਭੇਜਣ ਲੱਗਿਆਂ, ਤੇ ਉਸ ਮਾਂ ਨੇ ਇੱਕ ਸ਼ਬਦ ਮੇਰੇ ਕੰਨਾਂ 'ਚ ਰੋਜ਼ ਪਾਉਣਾ ਕਿ ਪੁੱਤ, ਤੂੰ ਉਹ ਇਨਸਾਨ ਬਣੀ ਜਿਹੜਾ ਇਨਸਾਨ ਬਣਾਉਣ ਲਈ ਗੁਰੂ ਨਾਨਕ ਸਾਹਿਬ ਜੀ ਨੇ ਏਡਾ ਵੱਡਾ ਖਜ਼ਾਨਾ ਰਚ ਕੇ ਦਿੱਤਾ ਸਾਨੂੰ। ਪੁੱਤਰ, ਤੂੰ ਉਹੋ ਜਿਹਾ ਇਨਸਾਨ ਬਣੀ ਜਿਹੜਾ ਇਨਸਾਨ ਬਣਾਉਣ ਲਈ ਗੁਰੂ ਪਾਤਸ਼ਾਹ ਜੀ ਸਾਨੂੰ ਏਡੀ ਵੱਡੀ ਬਾਣੀ ਲਿਖ ਕੇ ਦੇ ਕੇ ਗਏ। ਕਹਿੰਦਾ ਮੈਂ ਛੋਟਾ ਜਿਹਾ ਸੀ, ਮੈਂ ਆਪਣੇ ਕੰਨਾਂ 'ਚ ਰੋਜ਼ ਮਾਂ ਦੀਆਂ ਗੱਲਾਂ ਸੁਣਨੀਆਂ, ਰੋਜ਼ ਮਾਂ ਦੀਆਂ ਗੱਲਾਂ ਸੁਣਨੀਆਂ। ਤੇ ਇੱਕ ਦਿਨ ਮਾਂ ਨੂੰ ਪੁੱਛ ਹੀ ਲਿਆ, ਮਾਂ ਮੈਨੂੰ ਪਤਾ ਕਿੱਦਾਂ ਲੱਗੂ ਕਿ ਮੈਂ ਉੱਦਾਂ ਦਾ ਇਨਸਾਨ ਬਣਨਾ ਜੋ ਗੁਰੂ ਸਾਹਿਬ ਬਣਾਉਣਾ ਚਾਹੁੰਦੇ? ਕਹਿੰਦੇ ਪੁੱਤ, ਉਹਦੇ ਲਈ ਤੈਨੂੰ ਬਾਣੀ ਪੜ੍ਹਨੀ ਪੈਣੀ ਹੈ। ਕਹਿੰਦਾ ਮੈਂ ਪੜ੍ਹਨੀ ਸ਼ੁਰੂ ਕਰਤੀ, ਵਿਚਾਰਨੀ ਸ਼ੁਰੂ ਕਰਤੀ। ਕਹਿੰਦਾ ਜਿਉਂ ਜਿਉਂ ਪੜ੍ਹੇ ਗਏ, ਸਮਝ ਗਏ ਵੀ ਗੁਰੂ ਸਾਹਿਬ ਦੀ ਬਾਣੀ ਸਾਨੂੰ ਸਚਿਆਰਾ ਬਣਾਉਂਦੀ ਆ। ਕਿਸੇ ਨਾਲ ਧੋਖਾ ਨਹੀਂ ਕਰਨਾ, ਕਿਸੇ ਨਾਲ ਬੇਈਮਾਨੀ ਨਹੀਂ ਕਰਨੀ, ਕਿਸੇ ਦਾ ਨੁਕਸਾਨ ਨਹੀਂ ਕਰਨਾ, ਕਿਸੇ ਦਾ ਬੁਰਾ ਨਹੀਂ ਸੋਚਣਾ।